ਸੋ ਇਹਦੀ ਇਹ ਪ੍ਰਾਪਰਟੀ ਜਿਹੜੀ ਕੋਠੀ ਬਣਾਈ ਰਹੀ ਹੈ ਉਹ ਨਸ਼ੇ ਦੀ ਕਮਾਈ ਤੋਂ ਬਣਾਈ ਗਈ ਹੈ ਜੇਦੀ ਕੁੱਲ ਕੀਮਤ 47 ਲੱਖ 36000 ਰੁਪਏ ਸੋ ਇਹਨੂੰ ਫ੍ਰੀਜ਼ ਕਰਨ ਦੇ ਆਰਡਰ ਜਿਹੜੇ ਹੋਏ ਹੈ ਔਰ ਇਹਦੇ ਤੇ ਕਮਰਸ਼ੀਅਲ ਕੁਆਂਟੀਟੀ ਦਾ ਮੁਕੱਦਮਾ ਦਰਜ ਹੈ ਅੱਜ ਕੱਲ ਇਹ ਜੇਲ੍ਹ 'ਚ ਹੈਗੀ ਤਿੰਨ ਪ੍ਰਾਪਰਟੀਆਂ ਪਿਛਲੇ ਤਿੰਨ ਮਹੀਨੇ ਮਹੀਨੇ ਦੇ ਵਿੱਚ ਹੀ ਫ੍ਰੀਜ਼ ਕਰਾਈਆਂ ਗਈਆਂ ਹਨ ਔਰ ਇਹ ਕਿਸ ਇਸ ਪ੍ਰਾਪਰਟੀ ਨੂੰ ਨਾ ਵੇਚ ਸਕਣਗੇ ਨਾ ਹੀ ਕੋਈ ਇਹਨੂੰ ਅੱਗੇ ਡਿਸਪੋਜ਼ ਆਫ ਹੋਰ ਕਿਸੇ ਤਰ੍ਹਾਂ ਕਰ ਸਕਦਾ ਮੁੱਖ ਅਫਸਰ ਥਾਣਾ ਆਡ ਵੱਲੋਂ ਇਨਸਪੈਕਟਰ ਨਰੇਸ਼ ਕੁਮਾਰੀ ਵੱਲੋਂ ਇਹ ਜਿਹੜੀ ਨਸ਼ਾ ਸਮਗਲਰ ਹੈਗਾ ਇਹਨਾਂ ਦੀ ਪ੍ਰਾਪਰਟੀ ਅਟੈਚ ਕਰਾਈ ਗਈ ਜਿਹਦਾ ਨਾਮ ਸੰਦੀਪ ਕੌਰ ਵਾਈਫ ਆਫ ਲਬ੍ਰੀਤ ਹੈ ਔਰ ਇਹਦੇ ਤੇ ਕਮਰਸ਼ੀਅਲ ਕੁਆਂਟੀਟੀ ਦਾ ਮੁਕਦਮਾ ਦਰਜ ਹੈ ਅੱਜ ਕੱਲ ਇਹ ਜੇਲ੍ਹ 'ਚ ਹੈਗੇ ਸੋ ਇਹਦੀ ਇਹ ਪ੍ਰਾਪਰਟੀ ਜਿਹੜੀ ਕੋਠੀ ਬਣਾਈ ਗਈ ਹੈ ਉਹ ਨਸ਼ੇ ਦੀ ਕਮਾਈ ਤੋਂ ਬਣਾਈ ਗਈ ਹੈ ਜਿਹਦੀ ਕੁੱਲ ਕੀਮਤ 47 ਲੱਖ 36000 ਰੁਪਏ ਹੈ ਸੋ ਇਹਨੂੰ ਫ੍ਰੀਜ਼ ਕਰਨ ਦੇ ਆਰਡਰ ਜਿਹੜੇ ਹੋਏ ਹੈ ਔਰ ਅੱਜ ਅਸੀਂ ਇਹ ਫ੍ਰੀਜ਼ਿੰਗ ਜਿਹੜੇ ਆਰਡਰ ਹੈਗੇ ਆ ਉਹ ਇਹਨਾਂ ਦੇ ਘਰ ਮਰੇ ਚਿਪਕਾਏ ਆ ਹੁਣ ਕਿਹਨੇ ਮਾਮੇ ਦਰਜ ਨੇ ਇਸ ਰਿਹਾ ਤੇ ਇਹਦੇ ਤੇ ਕਮਰਸ਼ੀਅਲ ਕੁਆਂਟੀਟੀ ਦਾ ਇੱਕ ਹੀ ਮਾਮਲਾ ਦਰਜ ਹੈ ਲੇਕਿਨ ਇਹਦੇ ਪਰਿਵਾਰਕ ਮੈਂਬਰਾਂ ਤੇ ਸਾਰਿਆਂ ਤੇ ਮੁਕਦਮੇ ਦਰਜ ਹੈ ਜਿਹੜਾ ਇਹਦਾ ਘਰ ਵਾਲਾ ਲਵਪ੍ਰੀਤ ਉਹਦੇ ਤੇ ਵੀ ਕਮਰਸ਼ੀਅਲ ਕੁਆਂਟੀਟੀ ਦਾ ਮੁਕਦਮਾ ਦਰਜ ਹੈ ਇਹਦੇ ਫਾਦਰ ਹੈਗੇ ਜਰਨੈਲ ਜੈਲੀ ਉਹਨਾਂ ਦੇ ਖਿਲਾਫ ਵੀ ਬਹੁਤ سارے ਮੁਕਦਮੇ ਦਰਜ ਹੈ ਇਹਦੇ ਚਾਚਾ ਦੇਵੀ ਆ ਉਹਦੇ ਖਿਲਾਫ ਮੁਕਦਮੇ ਦਰਜ ਹੈ ਔਰ ਇਹਦੀ ਮਾਤਾ ਕਮਲੇਸ਼ ਜਿਹੜੀ ਅੱਜਕੱਲ ਮਫਰੂਰ ਚੱਲ ਰਹੀ ਹੈ ਉਹਦੇ ਖਿਲਾਫ ਵੀ ਮੁਕਦਮੇ ਦਰਜ ਹੈ ਸੋ ਸਾਰਾ ਇਹ ਪਰਿਵਾਰ ਜਿਹੜਾ ਹੈਗਾ ਇਸ ਕੰਮ ਵਿੱਚ ਮਲਬਸ ਹੈਗਾ ਸਰ ਜਿਹੜੇ ਜੀ ਫਰਦ ਹੋ ਗਿਆ ਇੰਦਰਾ ਹੋ ਗਿਆ ਨਾਮਦਰਜ ਹੋ ਜਾਂਦਾ ਨੇ ਤੇ ਰੈਡੈਂਟੀ ਹੁੰਦੀ ਨਹੀਂ ਬਿਲਕੁਲ ਹੁਣ ਜਿਹੜਾ ਫ੍ਰੀਜ਼ਿੰਗ ਆਰਡਰ ਹੋਣ ਤੋਂ ਬਾਅਦ ਇਹਨਾਂ ਦੇ ਰੈਵਨਿਊ ਰਿਕਾਰਡ ਦੇ ਵਿੱਚ ਇੰਦਰਾਜ ਹੋ ਜਾਏਗਾ ਔਰ ਇਹ ਕਿਸ ਇਸ ਪ੍ਰਾਪਰਟੀ ਨੂੰ ਨਾਮ ਵੇਚ ਸਕਣਗੇ ਨਾ ਹੀ ਕੋਈ ਇਹਨੂੰ ਅੱਗੇ ਡਿਸਪੋਜ਼ਲ ਫੋਰ ਕਿਸੇ ਤਰ੍ਹਾਂ ਕਰ ਸਕਦਾ ਜਿਆਦਾਤਰ ਜਿਹੜੇ ਪ੍ਰਾਪਰਟੀ ਅੱਜ ਕੱਲੇ ਖਰੀਦੇ ਆ ਜੇ ਉਹੀ ਖਰੀਦੇ ਜਿਨ੍ਹਾਂ ਦੀ ਕੋਈ ਫਰਦ ਨਹੀਂ ਹੁੰਦੀ ਜਾਂ ਕਿਸੇ ਰਹਿਤੇਦਾਰ ਜਾਂ ਕਿਸੇ ਆਨਗਵਾਰਡ ਜਾਂ ਕਿਸੇ ਹੋਰ ਸੱਜਣ ਮਿੱਤਰ ਦੇ ਨਾਮ ਤੇ ਜਾਂ ਗੱਡੀਆਂ ਇਹ ਉਹੀ ਖਰੀਦੇ ਉਹਨਾਂ ਤੇ ਕੀ ਕਰ ਬਈਓ ਜੀ ਅਗਰ ਕੋਈ ਸਾਨੂੰ ਪਤਾ ਲੱਗਦਾ ਹੈ ਕਿ ਇਹਨਾਂ ਦੀ ਕਮਾਈ ਦੁਆਰਾ ਕਿਸੇ ਰਿਸ਼ਤੇਦਾਰ ਦੇ ਨਾਂ ਤੇ ਇਹਨਾਂ ਨੇ ਪ੍ਰਾਪਰਟੀ ਕਮਾਈ ਔਰ ਉਸ ਰਿਸ਼ਤੇਦਾਰ ਦੇ ਕੋਲ ਆਪਣੀ ਕੋਈ ਕਮਾਈ ਦਾ ਸਾਧਨ ਨਹੀਂ ਥੈਨ ਅਸੀਂ ਉਸ ਚੀਜ਼ ਨੂੰ ਵੀ ਫ੍ਰੀਜ਼ ਕਰਾ ਸਕਦੇ ਤੁਸੀਂ ਪਿਛਲੇ ਟਾਈਮ 'ਚ ਦੇਖਿਆ ਹੋਣਾ ਐਸਚੋ ਆਡ ਬਲੋਂ ਜਿਹੜੇ ਹੈਗੇ ਆ ਕੁਛ ਪ੍ਰਾਪਰਟੀ ਫ੍ਰੀਜ਼ ਕਰੀਆਂ ਗਿਆ ਜਿਨ੍ਹਾਂ ਦੇ ਚ ਉਹਨਾਂ ਦੇ ਵਹੀਕਲ ਵੀ ਜਿਹੜੇ ਹੈਗੇ ਉਹ ਫ੍ਰੀਜ਼ ਕਰਾਏ ਗਏ ਸੋ ਡੀਟੀਓ ਦੇ ਵੀ ਅੰਦਾਜ਼ ਹੋ ਜਾਂਦਾ ਉਹ ਵਹੀਕਲ ਦੀ ਡਿਸਪੋਜ਼ਲ ਵੀ ਨਹੀਂ ਕਰ ਸਕਦੇ ਸਰ ਕਈ ਵੇਲੇ ਪਤਾ ਹੈ ਗੱਲ ਚੱਲਦੀ ਹੈ ਤੇ ਸਾਹਮਣੇ ਇਹਨਾਂ ਦਾ ਕੋਈ ਪ੍ਰੂਫ ਨਹੀਂ ਸਾਹਮਣੇ ਆਉਂਦਾ ਜਿੱਦਾਂ ਕਈ ਵੇਲੇ ਇਹਨਾਂ ਬੀਟੀ ਦੇ ਜਾਂ ਨੋ ਦੇ ਨਾਂ ਤੇ ਜਾਂ ਮੀਟਰ ਵਗੈਰਾ ਲੱਗੇ ਤਾਂ ਉਸ ਤੋਂ ਵੀ ਕੋਈ ਕਾਰਵਾਈ ਹੋ ਸਕਦੀ ਹੈ ਬਿਲਕੁਲ ਬਿਲਕੁਲ ਉਹਦੀ ਵੀ ਅਸੀਂ ਇਨਵੈਸਟੀਗੇਸ਼ਨ ਕਰਦੇ ਆ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਕਰਕੇ ਉਸ ਚੀਜ਼ ਨੂੰ ਫ੍ਰੀਜ਼ ਕਰਾਇਆ ਜਾਂਦਾ ਹੈ ਸੋ ਮੈਂ ਇੱਥੇ ਨਾਲ ਦੀ ਨਾਲ ਦੱਸਣਾ ਚਾਹੂੰਗਾ ਹੁਣ ਤੱਕ ਐਸਐਚਓ ਆਡ ਵੱਲੋਂ ਤਿੰਨ ਪ੍ਰਾਪਰਟੀਆਂ ਪਿਛਲੇ ਤਿੰਨ ਮਹੀਨੇ ਦੇ ਵਿੱਚ ਹੀ ਫ੍ਰੀਜ਼ ਕਰਾਈਆਂ ਗਈਆਂ ਹਨ ਔਰ ਪੂਰੀ ਸਬਡਿਵੀਜ਼ਨ ਦੇ ਵਿੱਚ ਹੁਣ ਤੱਕ ਪੰਜ ਪ੍ਰਾਪਰਟੀਆਂ ਫ੍ਰੀਜ਼ ਕਰਾਈਆਂ ਗਈਆਂ ਹਨ ਜਿਨ੍ਹਾਂ ਦੀ ਕੁੱਲ 9 ਲੱਖ ਰੁਪਏ ਬਣਦੀ ਹੈ ਸੋ 2 ਕਰੋੜ 9 ਲੱਖ ਰੁਪਏ ਦੀ ਜਿਹੜੀ ਹੈਗੀ ਹੈ ਪ੍ਰਾਪਰਟੀ ਪਿਛਲੇ ਤਿੰਨ ਚਾਰ ਮਹੀਨੇ ਨਮਾਸ਼ਾਰ ਸਾਬੂ ਜੀ ਨੂੰ ਫ੍ਰੀਜ਼ ਕੀਤੀ ਗਈ ਹੈ। ਨਸ਼ੇ ਦੀ ਨੂੰ ਸੁਨੇਹਾ ਕਿ ਨਸ਼ੇ ਵਿਚਨ ਵਾਲੇ। ਨਸ਼ੇ ਵਿਚਨ ਵਾਲਿਆਂ ਨੂੰ ਬੜਾ ਸਪੱਸ ਸੁਨੇਹਾ ਹੈ ਜਿੱਥੇ ਅਸੀਂ ਉਹਨਾਂ ਨੂੰ ਨਸ਼ਾ ਵੇਚਣ ਤੋਂ ਸਖਤ ਕਾਰਵਾਈ ਕਰਾਂਗੇ ਉਹਨਾਂ ਦੇ ਖਿਲਾਫ ਮੁਕੱਦਮੇ ਤਰਕ ਕੇ ਜੇਲ੍ਹ ਭੇਜਾਂਗੇ ਉੱਥੇ ਉਹਨਾਂ ਦੁਆਰਾ ਇਸ ਕਮਾਈ ਤੋਂ ਬਣਾਈ ਹੋਈ ਪ੍ਰਾਪਰਟੀ ਨੂੰ ਫ੍ਰੀਜ਼ ਕਰ ਦਾਂਗੇ ਜਿਹੜੀ ਉਹਨਾਂ ਦੇ ਕਿਸੇ ਕੰਮ ਆਉਣ ਵਾਲੀ ਨਹੀਂ ਹੈ ਇਸ ਕਰਕੇ ਉਹਨਾਂ ਨੂੰ ਨਸ਼ੇ ਵੇਚਣ ਦਾ ਧੰਦਾ ਛੱਡ ਕੇ ਕੋਈ ਹੋਰ ਕੰਮ ਕਰ ਲੈਣਾ ਚਾਹੀਦਾ।